ਜਾਂ ਹੋਰ ਬੜੀ ਚੀਜ਼ਾਂ ਇੱਕ ਹੈ ਨਾ ਕੰਟਰੋਵਰਸੀ ਚੱਲ ਰਹੀ, ਉਸ ਚੀਜ਼ ਨੂੰ ਕਿੱਦਾਂ ਵੇਖਦੇ ਹੋ?
ਭਾਜੀ ਦੇਖੋ, ਉਹਨਾਂ ਦੀ ਆਪਣੀ ਜਗ੍ਹਾ ਹੈ ਨਾ, ਉਹਨਾਂ ਦੀ ਆਪਣੀਆਂ ਕੁਝ ਪਰਸਨਲ ਚੀਜ਼ਾਂ ਤੇ ਸਾਰੇ ਚੰਗੇ ਨੇ ਤੇ ਸਾਰੇ ਰਾਜੀ ਖੁਸ਼ੀ ਰਹਿਣ, ਮਾਲਕ ਉਹਨਾਂ ਨੂੰ ਬੁਲੰਦੀਆਂ ਤਰੱਕੀਆਂ ਦੇਣ ਤੇ ਅਸੀਂ ਆਪ ਆਪਣਾ ਜੋ ਕਰਦੇ ਹਾਂ ਆਪਣਾ।
ਜੀ। ਹੂੰ। ਹੂੰ। ਹੂੰ ਨਹੀਂ, ਪਰ ਇੱਕ ਚੀਜ਼ ਚਲੋ ਇੱਕ ਨੋਰਮਲ ਕਿ ਜਿਵੇਂ ਉਹਨਾਂ ਨੇ ਇੱਕ ਪੂਰੇ ਦੇਸ਼ ਆਪਣੇ ਵਰਲਡ 'ਚ ਇੱਕ ਭਾਰਤ ਦਾ ਨਾਂ ਚਮਕਾਇਆ, ਤਿਰੰਗਾ ਉੱਥੇ ਹੀ ਫਹਿਰਾਇਆ ਜਿੱਥੇ ਪਹਿਲੀ ਵਾਰੀ ਪਰਫੋਰਮ ਕੀਤਾ ਅਤੇ ਇੱਕ ਇੱਧਰ ਚੀਜ਼ ਲਈ ਜਿਹੜਾ ਪ੍ਰੋਜੈਕਟ ਆਇਆ ਛੇ ਮਹੀਨੇ ਪਹਿਲਾਂ, ਅਤੇ ਇਸ ਲਈ ਲੈ ਕੇ ਇੱਕ ਬਾਈਕਾਟ ਬਾਲੀਵੁੱਡ ਜਿਹੜਾ ਅੱਜ ਇਹ ਚੀਜ਼ ਉਹ ਚੀਜ਼ ਨੂੰ ਲੱਗਦਾ ਕਿ ਸਹੀ ਹੈ ਇੱਕ ਪੰਜਾਬੀ ਸਿੰਗਰ ਨਾਲ?
ਹੂੰ ਹੂੰ। ਨਹੀਂ ਦੇਖੋ, ਸਹੀ ਤਾਂ ਨਹੀਂ ਹੈ, ਬਟ ਹੁਣ ਉਹਨਾਂ ਦੀਆਂ ਕੁਝ ਪਰਸਨਲ ਚੀਜ਼ਾਂ ਹੋਣਗੀਆਂ ਨਾ, ਉਸ ਚੀਜ਼ 'ਚ ਆਪਾਂ ਨੂੰ ਨਹੀਂ ਮੈਟਰ ਦਾ ਪਤਾ ਨਾ।
ਹੂੰ।
ਤੇ ਬਾਕੀ ਅੱਲਾਹ ਪਾਕ ਸਾਰਿਆਂ ਨੂੰ ਖੁਸ਼ ਰੱਖਣ ਤੇ ਜਦ ਤੱਕ ਦੁਨੀਆ 'ਚ ਕੋਈ ਵੀ ਬੰਦਾ ਜਿੰਦਾ ਨਾ, ਬਾਈਕਾਟ ਨਾ ਹੋਵੇ ਤੇ ਜਿਹੜਾ ਵੀ ਉਹ ਮਿਹਨਤ ਕਰਦਾ, ਜਿਹੜੀ ਵੀ ਫੀਲਡ ਦੇ ਵਿੱਚ ਉਹ ਕੰਮ ਕਰ ਰਿਹਾ, ਆਪਣਾ ਕਰਦਾ ਰਹੇ।
ਹੂੰ। ਜੀ।
ਬਸ ਮਾਲਕ ਉਹਦਾ ਕਦੇ ਵੀ ਸਾਥ ਨਾ ਛੱਡੇ, ਚਾਹੇ ਤੁਸੀਂ ਹੋ ਚਾਹੇ ਮੈਂ ਹਾਂ, ਕੋਈ ਵੀ।
ਜੀ।
ਠੀਕ।
ਠੀਕ, ਬਹੁਤ ਬਹੁਤ ਧੰਨਵਾਦ। ਜਾਂ ਹੋਰ ਬੜੀ ਚੀਜ਼ਾਂ ਇੱਕ ਹੈ ਨਾ ਕੰਟਰੋਵਰਸੀ ਚੱਲ ਰਹੀ, ਉਸ ਚੀਜ਼ ਨੂੰ ਕਿੱਦਾਂ ਵੇਖਦੇ ਹੋ?
ਭਾਜੀ ਦੇਖੋ, ਉਹਨਾਂ ਦੀ ਆਪਣੀ ਜਗ੍ਹਾ ਹੈ ਨਾ, ਉਹਨਾਂ ਦੀ ਆਪਣੀਆਂ ਕੁਝ ਪਰਸਨਲ ਚੀਜ਼ਾਂ ਤੇ ਸਾਰੇ ਚੰਗੇ ਨੇ ਤੇ ਸਾਰੇ ਰਾਜੀ ਖੁਸ਼ੀ ਰਹਿਣ, ਮਾਲਕ ਉਹਨਾਂ ਨੂੰ ਬੁਲੰਦੀਆਂ ਤਰੱਕੀਆਂ ਦੇਣ ਤੇ ਅਸੀਂ ਆਪ ਆਪਣਾ ਜੋ ਕਰਦੇ ਹਾਂ ਆਪਣਾ।
ਜੀ। ਹੂੰ। ਹੂੰ। ਹੂੰ ਨਹੀਂ, ਪਰ ਇੱਕ ਚੀਜ਼ ਚਲੋ ਇੱਕ ਨੋਰਮਲ ਕਿ ਜਿਵੇਂ ਉਹਨਾਂ ਨੇ ਇੱਕ ਪੂਰੇ ਦੇਸ਼ ਆਪਣੇ ਵਰਲਡ 'ਚ ਇੱਕ ਭਾਰਤ ਦਾ ਨਾਂ ਚਮਕਾਇਆ, ਤਿਰੰਗਾ ਉੱਥੇ ਹੀ ਫਹਿਰਾਇਆ ਜਿੱਥੇ ਪਹਿਲੀ ਵਾਰੀ ਪਰਫੋਰਮ ਕੀਤਾ ਅਤੇ ਇੱਕ ਇੱਧਰ ਚੀਜ਼ ਲਈ ਜਿਹੜਾ ਪ੍ਰੋਜੈਕਟ ਆਇਆ ਛੇ ਮਹੀਨੇ ਪਹਿਲਾਂ, ਅਤੇ ਇਸ ਲਈ ਲੈ ਕੇ ਇੱਕ ਬਾਈਕਾਟ ਬਾਲੀਵੁੱਡ ਜਿਹੜਾ ਅੱਜ ਇਹ ਚੀਜ਼ ਉਹ ਚੀਜ਼ ਨੂੰ ਲੱਗਦਾ ਕਿ ਸਹੀ ਹੈ ਇੱਕ ਪੰਜਾਬੀ ਸਿੰਗਰ ਨਾਲ?
ਹੂੰ ਹੂੰ। ਨਹੀਂ ਦੇਖੋ, ਸਹੀ ਤਾਂ ਨਹੀਂ ਹੈ, ਬਟ ਹੁਣ ਉਹਨਾਂ ਦੀਆਂ ਕੁਝ ਪਰਸਨਲ ਚੀਜ਼ਾਂ ਹੋਣਗੀਆਂ ਨਾ, ਉਸ ਚੀਜ਼ 'ਚ ਆਪਾਂ ਨੂੰ ਨਹੀਂ ਮੈਟਰ ਦਾ ਪਤਾ ਨਾ।
ਹੂੰ।
ਤੇ ਬਾਕੀ ਅੱਲਾਹ ਪਾਕ ਸਾਰਿਆਂ ਨੂੰ ਖੁਸ਼ ਰੱਖਣ ਤੇ ਜਦ ਤੱਕ ਦੁਨੀਆ 'ਚ ਕੋਈ ਵੀ ਬੰਦਾ ਜਿੰਦਾ ਨਾ, ਬਾਈਕਾਟ ਨਾ ਹੋਵੇ ਤੇ ਜਿਹੜਾ ਵੀ ਉਹ ਮਿਹਨਤ ਕਰਦਾ, ਜਿਹੜੀ ਵੀ ਫੀਲਡ ਦੇ ਵਿੱਚ ਉਹ ਕੰਮ ਕਰ ਰਿਹਾ, ਆਪਣਾ ਕਰਦਾ ਰਹੇ।
ਹੂੰ। ਜੀ।
ਬਸ ਮਾਲਕ ਉਹਦਾ ਕਦੇ ਵੀ ਸਾਥ ਨਾ ਛੱਡੇ, ਚਾਹੇ ਤੁਸੀਂ ਹੋ ਚਾਹੇ ਮੈਂ ਹਾਂ, ਕੋਈ ਵੀ।
ਜੀ।
ਠੀਕ।
ਠੀਕ, ਬਹੁਤ ਬਹੁਤ ਧੰਨਵਾਦ। ਜਾਂ ਹੋਰ ਬੜੀ ਚੀਜ਼ਾਂ ਇੱਕ ਹੈ ਨਾ ਕੰਟਰੋਵਰਸੀ ਚੱਲ ਰਹੀ, ਉਸ ਚੀਜ਼ ਨੂੰ ਕਿੱਦਾਂ ਵੇਖਦੇ ਹੋ?
ਭਾਜੀ ਦੇਖੋ, ਉਹਨਾਂ ਦੀ ਆਪਣੀ ਜਗ੍ਹਾ ਹੈ ਨਾ, ਉਹਨਾਂ ਦੀ ਆਪਣੀਆਂ ਕੁਝ ਪਰਸਨਲ ਚੀਜ਼ਾਂ ਤੇ ਸਾਰੇ ਚੰਗੇ ਨੇ ਤੇ ਸਾਰੇ ਰਾਜੀ ਖੁਸ਼ੀ ਰਹਿਣ, ਮਾਲਕ ਉਹਨਾਂ ਨੂੰ ਬੁਲੰਦੀਆਂ ਤਰੱਕੀਆਂ ਦੇਣ ਤੇ ਅਸੀਂ ਆਪ ਆਪਣਾ ਜੋ ਕਰਦੇ ਹਾਂ ਆਪਣਾ।
ਜੀ। ਹੂੰ। ਹੂੰ। ਹੂੰ ਨਹੀਂ, ਪਰ ਇੱਕ ਚੀਜ਼ ਚਲੋ ਇੱਕ ਨੋਰਮਲ ਕਿ ਜਿਵੇਂ ਉਹਨਾਂ ਨੇ ਇੱਕ ਪੂਰੇ ਦੇਸ਼ ਆਪਣੇ ਵਰਲਡ 'ਚ ਇੱਕ ਭਾਰਤ ਦਾ ਨਾਂ ਚਮਕਾਇਆ, ਤਿਰੰਗਾ ਉੱਥੇ ਹੀ ਫਹਿਰਾਇਆ ਜਿੱਥੇ ਪਹਿਲੀ ਵਾਰੀ ਪਰਫੋਰਮ ਕੀਤਾ ਅਤੇ ਇੱਕ ਇੱਧਰ ਚੀਜ਼ ਲਈ ਜਿਹੜਾ ਪ੍ਰੋਜੈਕਟ ਆਇਆ ਛੇ ਮਹੀਨੇ ਪਹਿਲਾਂ, ਅਤੇ ਇਸ ਲਈ ਲੈ ਕੇ ਇੱਕ ਬਾਈਕਾਟ ਬਾਲੀਵੁੱਡ ਜਿਹੜਾ ਅੱਜ ਇਹ ਚੀਜ਼ ਉਹ ਚੀਜ਼ ਨੂੰ ਲੱਗਦਾ ਕਿ ਸਹੀ ਹੈ ਇੱਕ ਪੰਜਾਬੀ ਸਿੰਗਰ ਨਾਲ?
ਹੂੰ ਹੂੰ। ਨਹੀਂ ਦੇਖੋ, ਸਹੀ ਤਾਂ ਨਹੀਂ ਹੈ, ਬਟ ਹੁਣ ਉਹਨਾਂ ਦੀਆਂ ਕੁਝ ਪਰਸਨਲ ਚੀਜ਼ਾਂ ਹੋਣਗੀਆਂ ਨਾ, ਉਸ ਚੀਜ਼ 'ਚ ਆਪਾਂ ਨੂੰ ਨਹੀਂ ਮੈਟਰ ਦਾ ਪਤਾ ਨਾ।
ਹੂੰ।
ਤੇ ਬਾਕੀ ਅੱਲਾਹ ਪਾਕ ਸਾਰਿਆਂ ਨੂੰ ਖੁਸ਼ ਰੱਖਣ ਤੇ ਜਦ ਤੱਕ ਦੁਨੀਆ 'ਚ ਕੋਈ ਵੀ ਬੰਦਾ ਜਿੰਦਾ ਨਾ, ਬਾਈਕਾਟ ਨਾ ਹੋਵੇ ਤੇ ਜਿਹੜਾ ਵੀ ਉਹ ਮਿਹਨਤ ਕਰਦਾ, ਜਿਹੜੀ ਵੀ ਫੀਲਡ ਦੇ ਵਿੱਚ ਉਹ ਕੰਮ ਕਰ ਰਿਹਾ, ਆਪਣਾ ਕਰਦਾ ਰਹੇ।
ਹੂੰ। ਜੀ।
ਬਸ ਮਾਲਕ ਉਹਦਾ ਕਦੇ ਵੀ ਸਾਥ ਨਾ ਛੱਡੇ, ਚਾਹੇ ਤੁਸੀਂ ਹੋ ਚਾਹੇ ਮੈਂ ਹਾਂ, ਕੋਈ ਵੀ।
ਜੀ।
ਠੀਕ।
ਠੀਕ, ਬਹੁਤ ਬਹੁਤ ਧੰਨਵਾਦ।